ਮਾਰਕੀਟ ਹਿਲਾਉਣ ਵਾਲੀਆਂ।
ਹੂੰ
ਤੇ ਤੁਸੀਂ ਕਰੋ ਚੈੱਕ ਫਿਰ ਡਿਜ਼ਾਈਨ। ਇਹ ਹੈ ਜੀ ਕੈਂਬਰਿਕ ਦਾ ਸੂਟ ਤੇ ਰਹੂਗਾ ਮੈਚਿੰਗ ਸੂਟ ਤੇ ਕਲਰ ਚਾਰਟ ਹੈ ਵਾਧੂ ਤੇ ਕੁਆਂਟੀਟੀ ਆ ਪੂਰੀ ਭਰਪੂਰ।
ਹੂੰ
ਤੇ ਮਾਰਕੀਟ ਪ੍ਰਿੰਟਡ ਸੂਟ ਲੈਣ ਜਾਈਏ ਮਿਲਦਾ ਸਾਢੇ ਤਿੰਨ ਸੌ ਦਾ, ਚਾਰ ਸੌ ਦਾ, ਤੇ ਏਕੇ ਇੰਪੋਰੀਅਮ ਤੇ ਮਿਲਣਾ ਜੀ ਇੱਕ ਸੌ ਉਣੰਜਾ ਰੁਪਏ ਦਾ।
ਹੂੰ ਹੂੰ ਇੰਨਾ ਘੱਟ।
ਕਿ ਜਿਹੜੀ ਭੈਣ ਵੀਡੀਓ ਨੂੰ ਸ਼ੇਅਰ ਕਰਦੀ ਹੈ ਤੇ ਆਪਦੇ ਪੇਜ ਨੂੰ ਕਰਦੀ ਹੈ ਫੋਲੋ, ਤੇ ਉਹਨਾਂ ਲਈ ਆਪਾਂ ਲੈ ਕੇ ਆਉਂਦੇ ਹਾਂ ਹਰ ਵਾਰ ਘੈਂਟ ਜਿਹੀਆਂ ਆਫਰਾਂ।
ਹੂੰ
ਮਾਰਕੀਟ ਇਹੀ ਸੂਟ ਸਾਢੇ ਤਿੰਨ ਤਿੰਨ ਸੌ ਤੇ ਮਿਲਦੇ ਆ ਜੀ। ਇੱਕ ਵਾਰੀ ਦੁਬਾਰਾ ਦਿਖਾ ਦਿਓ ਭੈਣਾਂ ਨੂੰ, ਇੱਕ ਸੌ ਉਣੰਜਾ ਰੁਪਏ 'ਚ ਤੇ ਮਿਲਣਾ ਹੈ ਜੀ ਏਕੇ ਇੰਪੋਰੀਅਮ ਮੋਰਿੰਡੇ ਦੇ ਉੱਤੇ।
ਮੋਰਿੰਡਾ ਦੇ ਸਭ ਤੋਂ ਵੱਡੇ ਸ਼ੋਰੂਮ ਜੋ ਕਿ ਮੋਰਿੰਡਾ ਸ਼ਹਿਰ ਦੇ ਵਿੱਚ ਪਹੁੰਚੇ ਆ ਤੇ ਗੱਲਬਾਤ ਕਰਾਵਾਂਗੇ ਬੜੇ ਸਸਤੇ ਕੱਪੜੇ ਵਧੀਆ ਰੇਟਾਂ ਦੇ ਉੱਪਰ ਜੋ ਕਿ ਵਧੀਆ ਕੁਆਲਿਟੀ ਦੇ ਏਕੇ ਐਮਪੋਰੀਅਮ ਤੇ ਮਿਲਦੇ ਨੇ। ਬਹੁਤ ਧੱਕ ਪਾਈ ਹੋਈ ਹੈ ਕਹਿੰਦੇ ਕੱਪੜੇ ਨੂੰ ਲੈ ਕੇ, ਸੂਟਾਂ ਨੂੰ ਲੈ ਕੇ। ਅੱਜ ਬਾਈ ਕੋਲ ਪਹੁੰਚੇ ਆ, ਸਤਨਾਮ ਬਾਈ ਹੁਣ ਨਾਲ ਗੱਲਬਾਤ ਕਰਦੇ ਆ ਵੀ ਕਿਸ ਰੇਟਾਂ ਦੇ ਉੱਪਰ ਜਿਹੜੇ ਕੱਪੜੇ ਦਿੱਤੇ ਜਾਏ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ?
ਬਾਈ ਬਹੁਤ ਰੌਲਾ ਪਾਇਆ ਹੈ ਕਹਿੰਦੇ ਏਕੇ ਐਮਪੋਰੀਅਮ, ਏਕੇ ਐਮਪੋਰੀਅਮ ਵਾਲਿਆਂ ਨੇ ਬਹੁਤ ਰੌਲਾ ਪਾਇਆ ਮੋਰਿੰਡਾ ਸ਼ਹਿਰ ਦੇ ਵਿੱਚ। ਸ਼ੋਰੂਮ ਦੇ ਵਿੱਚ ਪਹੁੰਚੇ ਆ ਲਾਈਵ, ਕਿਹੜੇ ਸੂਟ ਦਿਖਾਣਾ ਚਾਹੋਗੇ ਅੱਜ?
ਵੀਰੇ ਏਕੇ ਇੰਪੋਰੀਅਮ ਤੇ ਜਿਹੜੀ ਭੈਣਾਂ ਤੇ ਭਰਾ ਪਹਿਲਾਂ ਤਾਂ ਵਿਜ਼ਿਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੂੰ
ਤੇ ਏਕੇ ਇੰਪੋਰੀਅਮ ਤੇ ਜਿਹੜੀ ਜਿਹੜੀ ਭੈਣ ਵੀਡੀਓ ਨੂੰ ਕਰਕੇ ਆਊਗੀ ਸ਼ੇਅਰ, ਉਹਨਾਂ ਨੂੰ ਦਵਾਂਗੇ ਘੈਂਟ ਜੀਆਂ ਆਫਰਾਂ, ਕਿਉਂਕਿ ਆਪਾਂ ਮਸ਼ਹੂਰ ਹੈ ਕਿ ਜਿਹੜੀ ਭੈਣ ਵੀਡੀਓ ਨੂੰ ਸ਼ੇਅਰ ਕਰਦੀ ਹੈ ਤੇ ਆਪਦੇ ਪੇਜ ਨੂੰ ਕਰਦੀ ਹੈ ਫੋਲੋ, ਤੇ ਉਹਨਾਂ ਲਈ ਆਪਾਂ ਲੈ ਕੇ ਆਉਂਦੇ ਹਾਂ ਹਰ ਵਾਰ ਘੈਂਟ ਜੀਆਂ ਆਫਰਾਂ।
ਹੂੰ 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 ਨਹੀਂ ਆਫਰ ਉਹ
ਤੇ ਅੱਜ ਆਪਾਂ ਦਿਖਾਵਾਂਗੇ ਆਫਰਾਂ ਐਦਾਂ ਦੀਆਂ ਕਿ ਮੈਂ ਕਿਹਾ ਮਾਰਕੀਟ ਹਿਲਾਉਣ ਵਾਲੀਆਂ।
ਹੂੰ
ਤੇ ਤੁਸੀਂ ਕਰੋ ਚੈੱਕ ਫਿਰ ਡਿਜ਼ਾਈਨ। ਇਹ ਹੈ ਜੀ ਕੈਂਬਰਿਕ ਦਾ ਸੂਟ ਤੇ ਰਹੂਗਾ ਮੈਚਿੰਗ ਸੂਟ ਤੇ ਕਲਰ ਚਾਰਟ ਹੈ ਵਾਧੂ ਤੇ ਕੁਆਂਟੀਟੀ ਆ ਪੂਰੀ ਭਰਪੂਰ।
ਹੂੰ
ਤੇ ਮਾਰਕੀਟ ਪ੍ਰਿੰਟਡ ਸੂਟ ਲੈਣ ਜਾਈਏ ਮਿਲਦਾ ਸਾਢੇ ਤਿੰਨ ਸੌ ਦਾ, ਚਾਰ ਸੌ ਦਾ, ਤੇ ਏਕੇ ਇੰਪੋਰੀਅਮ ਤੇ ਮਿਲਣਾ ਜੀ ਇੱਕ ਸੌ ਉਣੰਜਾ ਰੁਪਏ ਦਾ।
ਹੂੰ ਹੂੰ ਇੰਨਾ ਘੱਟ ਕਾਤੇ
ਹਾਂਜੀ, ਉਹ ਵੀਰੇ ਆਪਾਂ ਆਪਣੀ ਭੈਣਾਂ ਦਾ ਕਰਦੇ ਆ ਫਾਇਦਾ, ਆਪਾਂ ਦਿੰਦੇ ਆ ਕੁਆਂਟੀਟੀ 'ਚ, ਆਪਾਂ ਖਰੀਦਦੇ ਵੀ ਕੁਆਂਟੀਟੀ 'ਚ ਤੇ ਵੇਚਦੇ ਵੀ ਕੁਆਂਟੀਟੀ 'ਚ ਹੈ।
ਫਾਇਦਾ ਕਰੋਗੇ? ਹੂੰ ਹੂੰ
ਠੀਕ ਹੈ ਜੀ, ਇੱਕ ਸੌ ਉਣੰਜਾ ਰੁਪਏ ਰੇਂਜ 'ਚ ਦੇਵਾਂਗੇ ਭੈਣਾਂ ਨੂੰ ਸੂਟ। ਤੇ ਮਾਰਕੀਟ ਇਹੀ ਸੂਟ ਸਾਢੇ ਤਿੰਨ ਤਿੰਨ ਸੌ ਤੇ ਮਿਲਦੇ ਆ ਜੀ। ਇੱਕ ਵਾਰੀ ਦੁਬਾਰਾ ਦਿਖਾ ਦਿਓ ਭੈਣਾਂ ਨੂੰ, ਇੱਕ ਸੌ ਉਣੰਜਾ ਰੁਪਏ 'ਚ ਤੇ ਮਿਲਣਾ ਹੈ ਜੀ ਏਕੇ ਇੰਪੋਰੀਅਮ ਮੋਰਿੰਡੇ ਦੇ ਉੱਤੇ।
ਮੋਰਿੰਡਾ ਸ਼ਹਿਰ ਦੇ ਵਿੱਚ।
ਤੇ ਮੈਂ ਕਿਹਾ ਘੈਂਟ ਘੈਂਟ ਆਫਰਾਂ ਇਦਾਂ ਦੀਆਂ। ਤੇ ਇੱਕ ਹੋਰ ਚੈੱਕ ਕਰੋ, ਬਹੁਤ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਕਰੀਮ ਸੂਟ ਚਾਹੀਦਾ, ਕਰੀਮ, ਤੇ ਲਓ ਜਾਰਜਟ ਦੇ ਉੱਤੇ ਮੈਂ ਕਿਹਾ ਵੀਰੇ ਪੂਰੇ ਘੈਂਟ ਘੈਂਟ ਸੂਟ।
ਹੂੰ ਤੇ ਬਾਈ ਸਾਰੇ ਨਵੇਂ ਡਿਜ਼ਾਈਨ ਆਉਂਦੇ ਨੇ।
ਤੇ ਆਹ ਲਓ ਕਰੋ ਚੈੱਕ ਡਿਜ਼ਾਈਨ, ਪ੍ਰੋਪਰ ਡਿਜੀਟਲ ਰਹੂਗਾ ਸੂਟ, ਫਰੰਟ ਦੇ ਉੱਤੇ ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਹੈ, ਚਿਕਨਕਾਰੀ ਦਾ ਵਰਕ ਹੈ ਤੇ ਨਾਲ ਦੁਪੱਟੇ ਦੀ ਗੱਲ ਕਰੀਏ, ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ ਦੁਪੱਟਾ ਹੈ, ਪੂਰੀ ਫੋਰ ਸਾਈਡ ਲੈਸ ਦੇ ਨਾਲ।
ਹੂੰ
ਇੰਨਾ ਘੈਂਟ ਸੂਟ ਹੈ, ਸੌਫਟ ਸੌਫਟ ਫੈਬਰਿਕ ਤੇ ਪ੍ਰਾਈਸ ਪ੍ਰਾਈਸ ਹੈ ਜੀ ਤਿੰਨ ਸੌ ਪੰਤਾਲੀ ਰੁਪਏ।
ਤਿੰਨ ਸੌ ਪੰਤਾਲੀ ਰੁਪਏ।
ਕੋਈ ਸੱਤ ਸੌ ਅੱਠ ਸੌ ਰੁਪਏ ਨਾ ਖਰਚੋ, ਏਕੇ ਐਮਪੋਰੀਅਮ ਤੇ ਆਓ, ਤਿੰਨ ਸੌ ਪੰਤਾਲੀ ਚ ਘੈਂਟ ਜਾਂ ਗਰਲਿਸ਼ ਲੁੱਕ ਸੂਟ ਲੈ ਕੇ ਜਾਓ।
ਇਹ ਦੀਵਾਲੀ ਨੇੜੇ ਆ ਰਹੀ ਹੈ, ਉਸ ਨੂੰ ਲੈ ਕੇ ਆਫਰਾਂ ਲਗਾਈ ਜਾ ਰਹੀ।
ਇਸ ਮੈਂ ਕਿਹਾ ਦੀਵਾਲੀ ਤੋਂ ਪਹਿਲਾਂ ਆ ਰਿਹਾ ਜੀ ਕਰਵਾ ਚੌਥ, ਆਪਾਂ ਆਪਣੀ ਭੈਣਾਂ ਦਾ ਕਰਨਾ ਫਾਇਦਾ। ਜਿਹੜੀ ਭੈਣਾਂ ਨੇ ਲੈਣਾ ਬ੍ਰਾਈਡਲ ਸੂਟ, ਜਲਦੀ ਜਲਦੀ ਵਿਜ਼ਿਟ ਕਰ ਲਓ, ਕਿਉਂਕਿ ਪੰਜਾਹ ਪਰਸੈਂਟ ਤੋਂ ਵੱਧ ਡਿਸਕਾਊਂਟ ਦੇ ਉੱਤੇ ਦੇ ਰਹੇ ਆਪਾਂ ਫਰੈਸ਼ ਸਟਾਕ।
ਹੂੰ
ਤੇ ਲਓ ਅਗਲਾ ਆ ਗਿਆ ਜੀ ਜਾਰਜੈਟ ਦੇ ਸੂਟ।
ਹੂੰ
ਮੈਂ ਕਿਹਾ ਪਹਿਲਾਂ ਵੀ ਆਪਾਂ ਰੱਖੜੀਆਂ ਦੇ ਮੌਕੇ ਤੇ ਲਾਈ ਸੀ ਧਮਾਕੇਦਾਰ ਸੇਲ, ਤੇ ਆ ਲਓ ਫੇਰ ਲੱਗਣ ਜਾ ਰਹੀ ਹੈ ਜੀ ਜਾਰਜੈਟ ਦੇ ਸੂਟਾਂ ਦੇ ਉੱਤੇ ਧਮਾਕੇਦਾਰ ਸੇਲ।
ਹੂੰ ਹੂੰ
ਬੁਟੀਕ ਸੂਟ ਰਹਿਣਗੇ, ਡਿਜ਼ਾਈਨ ਹੈ ਜੀ ਆਪਣੇ ਕੋਲ ਢੇਰਾਂ ਦੇ ਢੇਰ ਤੇ ਕੁਆਲਿਟੀ ਰਹੂਗੀ ਇੱਕ ਨੰਬਰ ਪਿਓਰ ਜਾਰਜੈਟ।
ਹੂੰ
ਜੇ ਡੁਪਲੀਕੇਟ ਤੇ ਸਸਤੀ ਜਾਰਜੈਟ ਹੋਈ, ਮੈਂ ਕਿਹਾ ਸੂਟ ਫ੍ਰੀ। ਕੁਆਲਿਟੀ ਕਰੋ ਚੈੱਕ ਆ ਕੇ।
ਬਾਈ ਡਿਜ਼ਾਈਨ ਕਿੰਨੇ ਮਿਲਣਗੇ, ਕਲਰ ਕਿੰਨੇ ਮਿਲਣਗੇ?
ਮੈਂ ਕਿਹਾ ਡਿਜ਼ਾਈਨ ਭਰਪੂਰ ਹੈ ਮਾਲਕੋ, ਡਿਜ਼ਾਈਨ ਭਰਪੂਰ। ਦੁਪੱਟੇ ਮਿਲਣਗੇ ਵਰਕ, ਬਾਜੂ ਬਾਟਮ ਉਹਨਾਂ ਤੇ ਵੀ ਮਿਲੂਗਾ ਜੀ ਤੁਹਾਨੂੰ ਵਰਕ। ਤੇ ਕੋਈ ਅੱਠ ਸੌ ਨਹੀਂ, ਕੋਈ ਹਜ਼ਾਰ ਨਹੀਂ। ਵੀਡੀਓ ਨੂੰ ਕਰਕੇ ਸ਼ੇਅਰ ਤੇ ਚਾਰ ਸੌ ਉਣੰਜਾ ਚ ਲੈ ਜਾਓ ਜੀ ਡਿਜ਼ਾਈਨ।
ਕਿਹੜੇ ਰਾਹ ਨੂੰ ਆਉਣਾ ਫਿਰ?
ਹਾਂਜੀ, ਜਿਹੜਾ ਏਕੇ ਐਮਪੋਰੀਅਮ ਦਾ ਮੇਨ ਉਹ ਕਹਿੰਦੇ ਸਟੋਰ ਹੈ ਜੀ, ਉਹ ਹੈ ਜੀ ਮੋਰਿੰਡੇ ਮੇਨ ਮਾਰਕੀਟ ਦੇ ਅੰਦਰ। ਵਿਸ਼ਵਕਰਮਾ ਚੌਂਕ ਤੋਂ, ਲਾਈਟਾਂ ਵਾਲੇ ਚੌਂਕ ਤੋਂ ਜਦੋਂ ਆਪਾਂ ਮੇਨ ਮਾਰਕੀਟ 'ਚ ਐਂਟਰ ਕਰਦੇ ਹਾਂ ਜੀ, ਤਾਂ ਡਿਵਾਈਡਰ ਚਾਲੂ ਹੋ ਜਾਂਦਾ ਹੈ। ਡਿਵਾਈਡਰ ਦੇ ਦੋ ਕੱਟ ਛੱਡਣੇ ਆ ਜੀ। ਪਹਿਲਾ ਕੱਟ ਆਊਗਾ ਮੋਰ ਸੁਪਰ ਮਾਰਕੀਟ ਕੋਲ, ਤੁਸੀਂ ਉਹ ਕੱਟ ਛੱਡਣਾ, ਤੇ ਦੂਜਾ ਕੱਟ ਆਊਗਾ ਜੀ ਪ੍ਰੀਤ ਹੋਟਲ ਕੋਲ, ਤੁਸੀਂ ਦੋ ਕੱਟ ਛੱਡਣੇ ਆ ਤੇ ਤੀਜੇ ਕੱਟ ਤੋਂ ਰੋਂਗ ਸਾਈਡ ਹੋਣਾ ਹੈ, ਯਾਨੀ ਕਿ ਜਿਹੜਾ ਕਾਲਜ ਨੂੰ ਮੋੜ ਮੁੜਦਾ ਉਹ ਤੋਂ ਰੋਂਗ ਸਾਈਡ ਹੋਣਾ ਹੈ ਜੀ। ਕਾਲਜ ਵਾਲਾ ਰੋਡ, ਕੁੜੀਆਂ ਵਾਲੇ ਗਰਲਜ਼ ਕਾਲਜ ਨੂੰ ਰੋਡ ਮੁੜਦਾ, ਉਹ ਤੋਂ ਰੋਂਗ ਸਾਈਡ ਹੋਣਾ ਤੇ ਤੀਜੀ ਚੌਥੀ ਸ਼ਾਪ ਹੈ ਜੀ ਆਪਣੀ ਏਕੇ ਐਮਪੋਰੀਅਮ। ਜਦੋਂ ਲਾਈਟਾਂ ਤੋਂ ਮੇਨ ਬਾਜ਼ਾਰ ਵੱਲ ਐਂਟਰ ਕਰਦੇ ਆ, ਦੁਬਾਰਾ ਦੱਸ ਰਹੇ ਹਾਂ ਜੀ, ਦੋ ਕੱਟ ਛੱਡਣੇ ਆ ਤੁਸੀਂ ਡਿਵਾਈਡਰ ਦੇ ਤੇ ਤੀਜੇ ਕੱਟ ਤੋਂ ਰੋਂਗ ਸਾਈਡ ਤੇ ਆਪਣੀ ਸ਼ਾਪ ਹੈ ਜੀ। ਤੇ ਆਪਣੇ ਨੰਬਰ ਚੱਲ ਰਹੇ ਆ ਵੀਡੀਓ ਦੇ ਵਿੱਚ, ਤੁਸੀਂ ਕਾਲ ਕਰਕੇ ਲੋਕੇਸ਼ਨ ਵੀ ਮੰਗਾ ਸਕਦੇ ਹੋ ਜੀ। ਤੇ ਜਲਦੀ ਜਲਦੀ ਵਿਜ਼ਿਟ ਕਰੋ ਏਕੇ ਐਮਪੋਰੀਅਮ ਮੋਰਿੰਡਾ ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ।